ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੀ ਹੋਵੋਗੇ। ਅੱਜ ਆਪਾਂ ਲੱਗੇ ਹਾਂ ਕਣਕ ਸਾਂਭਣ ਤੇ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਦੇਸੀ ਤਰੀਕੇ ਨਾਲ ਕਣਕ ਕਿਵੇਂ ਸਾਂਭੀ ਜਾਂਦੀ ਹੈ ਤੇ ਇਹਨੂੰ 2-3 ਸਾਲ ਕੁਛ ਨਹੀਂ ਹੁੰਦਾ ਕਣਕ ਨੂੰ, ਜੇ ਆਪਾਂ ਸਾਡੇ ਤਰੀਕੇ ਨਾਲ ਤੁਸੀਂ ਸੰਭਾਈ ਕਰੋਗੇ। ਤੇ ਇਹ ਅਸੀਂ ਸੁਬਾਹ, ਰਾਤ ਮੀਂਹ ਆ ਗਿਆ ਸੀਗਾ ਤੇ ਤਾਂ ਕਰਕੇ ਸਾਤੋਂ ਸਾਂਭੀ ਨਹੀਂ ਗਈ, ਤੇ ਹੁਣ ਅਸੀਂ ਅੱਜ ਸੁਬਾਹ ਡਰੰਮ ਨੂੰ ਸਾਰਾ ਦਿਨ ਧੁੱਪ ਲਵਾਈ ਤੇ ਫਿਰ ਹੁਣ ਆਹ ਸ਼ਾਮ ਨੂੰ ਕਣਕ ਠੰਡੀ ਹੋ ਗਈ ਹੈ ਤੇ ਕਣਕ ਨੂੰ ਵੀ ਧੁੱਪ ਲਾਉਣੀ, ਜੇ ਕਣਕ ਠੰਡੀ ਹੋ ਗਈ ਤੇ ਫਿਰ ਇਹਨੂੰ ਹੁਣ ਆਪਾਂ ਡਰੰਮ 'ਚ ਪਾਵਾਂਗੇ। ਆਹ ਆਪਣਾ ਡਰੰਮ ਆ 10 ਕੁਆਂਟਲ ਵਾਲਾ ਤੇ ਆਪਾਂ ਇਹ ਪਾਉਂਦੇ ਆ ਕਿ ਜੇ ਆਪਾਂ ਵਿੱਚੇ ਕੱਢਣੀ ਹਜੇ ਧਾਰ। ਅੱਜ ਮੈਂ ਧਾਰ ਨੂੰ ਵੀ ਲੇਟ ਹੋ ਗਈ ਤੇ ਆਪਾਂ ਗਾਂ ਦੀ ਕੱਢਣੀ ਹੈ ਧਾਰ। ਇਸ ਟਾਈਮ ਗਾਂ ਹੀ ਮਿਲਦੀ ਆ। ਥੱਲੇ ਮੀਂਹ ਨਾਲ ਦੇਖੋ ਕੀ ਹਾਲ ਹੋ ਗਿਆ ਪਸ਼ੂਆਂ ਦਾ, ਪਰ ਊਂ ਤਾਂ ਸੁੱਕਾ ਵਾ, ਪਰ ਦੇਖਣ ਨੂੰ ਐ ਲੱਗਦਾ ਨਾ ਜਿਵੇਂ ਬਾਹਲਾ ਚਿੱਕੜ, ਪਰ ਇੰਨਾ ਹੈ ਨਹੀਂਗਾ, ਠੀਕ ਹੈ, ਸੁੱਕਾ ਵਾ। ਤੇ ਆਪਾਂ ਗਾਂ ਦੀ ਧਾਰ ਕੱਢਦੇ ਆ। ਇਹਨੂੰ ਪਤਾ ਨਹੀਂ ਕੀ ਆਦਤ ਆ, ਤੇ ਲੱਕੀ ਦਾ ਇੱਕ ਦਿਨ ਪੈਰ ਮਿੱਧਤਾ ਨੇ, ਉਹਨੇ ਲੈਂਦੇ ਨੇ ਫੌੜਾ ਮਾਰਿਆ ਤੇ ਇਹਨੂੰ ਉਦੋਂ ਦੀ ਆਦਤ ਪੈ ਗਈ ਲੈ ਪੈਰ ਪਿੱਛੇ ਕਰ ਕਰਕੇ ਖੜਨ ਦੀ। ਤੇ ਇਹ ਪਤਾ ਨਹੀਂ ਸਾਡੇ ਪਸ਼ੂ ਰਹਿੰਦੇ ਕਾਹਤੇ ਨਹੀਂ, ਪਲੀਜ਼ ਸਾਨੂੰ ਦੱਸਿਓ ਤੁਸੀਂ ਵੀ, ਜੇ ਕੋਈ ਵੀਰ ਭਰਾ ਜਾਣਦਾ ਵੀ ਇਹ ਰਹਿੰਦੇ ਕਾਹਤੇ ਨਹੀਂ ਪਸ਼ੂ। ਅਸੀਂ ਬਹੁਤ ਵਾਰੀ ਟੀਕਾ ਵੀ ਭਰਾਇਆ ਤੇ ਸਫਾਈ ਕਰਾ ਕੇ ਫੇਰ ਵੀ ਕੀਤਾ, ਫੇਰ ਵੀ ਨਹੀਂ ਰਹੇ। ਨਾ ਝੋਟੀ ਰਹਿੰਦੀ ਹੈ, ਨਾ ਗਾਂ ਰਹਿੰਦੀ ਆ। ਪਤਾ ਨਹੀਂ ਕੀ ਪ੍ਰੋਬਲਮ ਆ। ਅਸੀਂ ਤਾਂ ਬਹੁਤ ਉਹ ਹੋਏ ਪਏ ਆ ਵੀ ਹੁਣ ਨੂੰ ਇਹ ਕਿੰਨੇ ਕਿੰਨੇ ਟਾਈਮ ਦੀਆਂ ਹੁੰਦੀਆਂ। ਤੇ ਇਸ ਟਾਈਮ ਵੀ ਇਹ ਦੁੱਧ ਥੋੜ੍ਹਾ ਹੀ ਦਿੰਦੀ ਹੈ। ਹੁਣ ਗਰਮੀ ਕਰਕੇ ਨਾ ਪਸ਼ੂ ਦੁੱਧ ਘੱਟ ਗਏ ਆ, ਜਮਾਂ ਹੀ ਘੱਟ ਗਏ, ਜਮਾਂ ਹੀ। ਇੱਕ ਸਾਡੇ ਪੱਠਿਆਂ ਨੂੰ ਲੇਟ ਸੀਗੇ ਪੱਠੇ। ਉਹ ਕਣਕ ਦੀ ਪਿਓ ਪੁੱਤ ਤਿਆਰੀ ਕਰਦੇ ਕਣਕ ਪਾਉਣ ਦੀ। ਆਪਣੇ ਗੱਟੇ ਇਹਦੇ 'ਚ ਪਏ ਆ ਹਨਾ, ਆਹ ਇਹਦੇ 'ਚ ਪਏ ਆ ਗੱਟੇ ਆਪਣੇ। ਤੇ ਆਹ ਹੁਣ ਡੈਡੀ ਇਹਦਾ ਦੇਣ, ਆਪਾਂ ਪਹਿਲਾਂ ਗੁਰਦੁਆਰੇ ਲਈ ਕੱਢਦੇ ਆ ਸਾਰਿਆਂ ਨੂੰ ਪਹਿਲਾਂ ਕਣਕ। ਲਾਈਟ ਲਾਈ ਰਾਜਵੀਰ? ਲਾਈਟ ਹੈ ਲੱਗਦੀ ਨਹੀਂ ਇੱਥੇ। ਤੇਰਾ ਫੋਨ ਕਿੱਥੇ ਆ?
ਹੋ ਰਿਹਾ।
ਉਹ ਮੈਂ ਜਾ
ਹਾਂ, ਆ ਦੇ। ਅਸੀਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਅਸੀਂ ਗੁਰਦੁਆਰੇ ਲਈ ਕੱਢਦੇ ਆ।
ਲੈ ਕੜਾਈ ਲੈ। ਆ ਹੋਕਾ ਸੁਣੋ ਹੋਕਾ।
ਮੇਰਾ ਟੱਬ।
ਨਹੀਂ, ਆਹ ਗੁਰਦੁਆਰੇ ਲਈ ਕੱਢਤੀ ਅਸੀਂ ਕਣਕ। ਹੁਣ ਆਹ ਪ੍ਰੀਤ ਆਪਦੀ ਨਹੀਂ ਲੈਣ ਲੱਗੀ ਆ, ਕੜਾਈਆ ਲੈ ਕੇ ਆਈ ਆ।
ਚੱਪ। ਤੇ ਪਾ ਦੇ ਬੀਬੀ ਉਹ
ਇਹ ਆਪਾਂ ਪ੍ਰੀਤ ਦੀ ਰੀਣੀ ਕੱਢ ਰਹੇ।
ਚੱਲ
ਤੁਸੀਂ ਵੀ ਦੱਸਿਓ ਕੌਣ ਕੌਣ ਵੀ ਆਪਦੇ ਬੱਚਿਆਂ ਨੂੰ, ਕੁੜੀਆਂ ਨੂੰ ਰੀਣੀ ਦਿੰਦੇ ਆ ਤੇ ਵੀ ਕਿਹਦੇ ਕਿਹਦੇ ਰਿਵਾਜ
ਪੜਿਓ
ਆ ਲਓ, ਫੜੋ,
ਆ ਰੀਣੀ ਦਾ।
ਪੜਿਓ।
ਫੜ ਲਾ ਵੀ ਜਿੱਥੇ ਮਰਜ਼ੀ ਰੱਖ ਲਓ, ਇੱਕ ਪਾਸੇ ਰੱਖ
ਹਾਂ, ਆਹ ਦੇਖ ਰੀਣੀ ਦੇ ਫੋਟੋ ਤਾਂ ਖਿਚਾ ਲਾ।
ਰੱਖ
ਹਾਂ, ਆਹ ਆਪਾਂ ਪ੍ਰੀਤ ਨੂੰ ਰੀਣੀ ਦੇਤੀ।
ਚੱਕੀ ਕਰ
ਆਹ ਚਕੜਾਈਏ ਨਾ, ਫੜ ਕੇ ਖਿਚਾ।
ਚੱਕ ਲਾ।
ਰਾਜਵੀਰ ਪਾਉਣ ਲੱਗਿਆ ਡਰਮ 'ਚ ਕਣਕ।
ਕਣਕ ਹੋਰ
ਸਾਡੇ ਡਰਮ ਤੇ ਦੇਖੋ ਕਿੰਨਾ ਕੁਛ ਲਿਖਿਆ। ਇਹ ਪਹਿਲਾਂ ਛੋਟੇ ਹੁੰਦੇ ਜਵਾਕਾਂ ਨੇ ਸਾਰਾ ਕੁਛ ਲਿਖਿਆ, ਨਿੱਕੇ ਨਿੱਕੇ ਹੁੰਦੇ ਸੀਗੇ ਇਹ, ਉਦੋਂ ਦੇ ਹੀ ਆ।
ਟਾਈਮ ਲੈਪ ਲਾਦਾ, ਟਾਈਮ ਲੈਪ ਲਾਦਾ।
ਇਹ ਆਪਾਂ ਲਸਣ ਤੇ ਨਿੰਮ ਤੇ ਮੈਂ ਆਹ ਡੱਬੀਆਂ, ਇਹ ਆਪਣਾ ਦੇਸੀ ਤਰੀਕਾ। ਇਹ ਆਪਾਂ ਪਹਿਲਾਂ ਥੱਲੇ ਵਿਛਾਤੀਆਂ ਆਹ ਨਿੰਮ ਤੇ ਵਿਚਾਲੇ ਲਸਣ ਸੱਟ ਦਾਂਗੇ ਤੇ ਫਿਰ ਉੱਪਰ ਲਸਣ ਸੱਟ ਦਾਂਗੇ। ਤੇ ਡੱਬੀਆਂ ਵਿੱਚ
ਉਹਨਾਂ ਦੇ ਫਿਰ
ਇੱਕ ਬੋਰੀ ਆਪਾਂ ਸੱਟਤੀ ਆ।
ਵਿੱਚ ਡੱਬੀਆਂ ਪਾ
ਉਨੀ ਕੇ ਹੂੰ
ਹੁਣ ਮਿੱਠੂਗਾ ਉਹ ਆ ਗਿਆ ਪਿਆ ਹੱਟ ਜਾਣੀ।
ਚੁੰਨੀ ਮੇਰੀ ਤੂੰ ਲਈ ਫਿਰਦੀ ਆ, ਮੈਨੂੰ ਉਵੇਂ ਦਿਖਾਇਆ।
ਹੈ ਬਸ 55 ਆਹੋ ਦੂਜਾ 60 65 ਤੇ 70 ਲੈ
ਕੋਈ ਨਾ, ਕੁਛ ਨਹੀਂ ਹੁੰਦਾ। ਮੈਂ ਸਿਰ ਨਾਤੀ ਨਾ ਅੱਜ, ਤਾਂ ਕਰਕੇ ਮੈਂ ਲੈ ਲਈ।
ਇਹਦੇ ਨਾਲ ਆਪਣੀ ਆ ਨਾ ਵੀ 3 ਸਾਲ ਕਣਕ ਨੂੰ ਕੁਛ ਨਹੀਂ ਹੁੰਦਾ।
ਆਹ ਫੜ ਲੈ, ਮੂੰਹ ਮੂੰਹ ਖੋਲੇ ਹੁੰਦੇ
ਫੜਿਓ।
ਮੈਂ ਰੋਟੀਆਂ ਲਾਉਣੀ, ਅੰਦਰ ਜਾ ਕੇ ਕੰਮ ਕੁਮ ਕਰਦੀ ਹਾਂ, ਹਨੇਰਾ ਬਹੁਤ ਹੋ ਗਿਆ। ਤੇ ਇਹ ਤਿੰਨੇ ਜਾਣੇ ਭੈਣ ਭਰਾ ਤੇ ਇਹਦੇ ਡੈਡੀ
ਜਾ ਜਾ,
ਲਾ ਦੇ ਰੋਟੀ ਅਸੀਂ
ਕਣਕ ਪਾਉਣਗੇ।
ਮਾੜਾ ਪਿੱਛੇ ਨੂੰ ਖਿੱਚ।
ਤੇ ਆਹ ਚੇਤੇ ਨਾਲ ਪਾ ਦਿਓ ਆਹ, ਤੇ
ਪਾਈ ਜਾਂਦੇ ਆ ਕੋਲੇ ਰੱਖ
ਚੱਲ ਚੱਲ, ਕਿੱਥੇ
ਉਹ ਡੱਬੀਆਂ ਵਿੱਚ ਇੱਕ ਇੱਕ ਬੋਰੀ ਸੁੱਟ ਕੇ ਇੱਕ ਇੱਕ ਡੱਬੀ ਸੁੱਟ ਦਿਓ।
ਕਾਂਟੇ ਖਿੱਚ।
ਤੇ ਆਹ ਦੂਜਾ
ਡਰਮ ਆਈ ਜਾਂਦਾ ਇੱਧਰ ਨੂੰ।
ਉਹ ਨਹੀਂ ਆਉਂਦਾ।
ਡਰਮ ਨਹੀਂ ਹੁੰਦਾ
ਰਾਜਵੀਰ, ਹੁਣ ਆਹ ਬੋਰੀਆਂ ਦੋ ਪਾਤੀਆਂ ਨਾ, ਤੇ ਹੁਣ ਉਹ ਉਹ ਹਾਂ,
ਪਰ ਮੂਹਰੇ ਇੱਕ ਹੋਰ ਨਹੀਂ ਲਾਈਦਾ ਵਾ ਇੱਧਰ ਚੱਲਦਾ ਕਾਹਤੋਂ ਇਹ?
ਉਹ ਕੰਬੋਰੀਆਂ ਸੁੱਟੀ ਜਾਂਦੇ ਜਦੋਂ ਨਹੀਂ ਜਾਣਾ।
ਤੇ ਨਿੰਮ ਪਾ ਦਿਓ ਵਿੱਚ।
ਮਾੜਾ ਖਿੱਚੀ।
ਬਈ ਮੱਛਰ ਬਹੁਤ ਆ ਰਾਤ ਨੂੰ, ਹੋਰ ਕੀ ਕਰੀਏ, ਮੱਛਰ ਇੰਨਾ। ਮੈਂ ਧਾਰ ਮਸਾਂ ਕੱਢੀ। ਆਹ ਬੈਲਾ ਹੋ ਠੀਕ ਆ ਕਿ ਬੈਠ, ਠੀਕ ਬੈਠ। ਆ ਦੇਖ ਕਿਵੇਂ ਬੈਠੇ ਥੱਲੇ, ਹੈਨਾ। ਆਜੋ ਚੱਲੀਏ ਅੰਦਰ, ਆਜੋ ਅੰਦਰ, ਆਜੋ ਦੋਨੇ ਜਣੀਆਂ। ਚਾਹੀਦਾ ਫੋਨ? ਚਲ ਨਹੀਂ, ਆ ਵੀ ਲੈ ਲਓ ਫੋਨ, ਕੋਈ ਨਾ।
ਉਹ ਲਾਏ ਬਸ ਆ ਵੀ ਦੋ ਲਾਏ ਵੇ ਬਸ।
ਮੈਂ ਕੜਾਹੀ ਵਾਲੀ ਵਿੱਚ ਪਾਉਣੀ ਹੈ ਕਿ ਬਸ ਬਾਹਰ ਹੀ ਰੱਖਣੀ ਆ?
ਕੜਾਹੀ ਵਾਲੀ ਆਪਾਂ ਜੋਖ ਲਾਂਗੇ ਤੇ ਫਿਰ ਜਿੰਨੇ ਹੋਏ ਪੈਸੇ ਬਣਦੇ ਫਿਰ ਉਹ ਲੈ ਲਈ। ਤੇ ਫਿਰ ਹੈਂ
ਕੌਣ ਬੁੜੀ ਕੌਣ ਲੈ ਲੂ
ਤੇ ਤੈਨੂੰ ਦਿੱਤੇ, ਤੂੰ ਹੀ ਲੈਣੇ ਆ, ਤੇ ਅਸੀਂ ਗੁਆਂਢੀਆਂ ਨੂੰ ਦੇ ਆਈਏ।
ਕਣਕ ਦੇ ਦਾਣੇ?
ਕਣਕ ਆਪਾਂ ਸਾਰੀ ਸੁੱਟ ਲਈ ਆ। ਦੇਖੋ, ਉੱਤੇ ਲਸਣ ਦੀਆਂ ਗੰਢੀਆਂ, ਨਿੰਮ ਤੇ ਇੱਕ ਡੱਬੀ, ਇੱਕ ਦੋ ਡੱਬੀਆਂ। ਠੀਕ ਆ, ਹੁਣ ਇਹਨੂੰ ਟਾਈਟ ਕਰਕੇ ਬੰਨਣਾ, ਹਵਾ ਨਹੀਂ ਲੱਗਣ ਦੇਣੀ ਬਸ ਇਹਨੂੰ। ਚਲੋ, ਹੁਣ ਆਪਾਂ ਇੱਥੇ ਲਿਫਾਫਾ ਚੜਾਵਾਂਗੇ ਤਾਂ ਕਿ ਇਹਨੂੰ ਹਵਾ ਨਾ ਲੱਗੇ। ਢੱਕਣ ਕਿੱਥੇ ਆ?
ਮਾੜਾ ਕੱਪੜਾ ਦੀ।
ਢੱਕਣ ਕਿੱਥੇ ਆ ਰਾਹੀਰ?
ਢੱਕਣ ਆ ਰਿਹਾ।
ਠੀਕ ਹੈ, ਹੁਣ ਇਹਨੂੰ ਸਾਫ਼ ਕਰਾਂਗੇ ਉੱਪਰੋਂ। ਚਲੋ ਚਲੋ, ਆ ਵੀ ਸਾਫ਼ ਕਰ।
ਟਰਾਲੀ ਦੇ ਕੱਢ ਲਈ, ਉਹ ਉਹਨਾਂ ਨੂੰ ਪਾ ਦਾਂਗੇ ਆਪਾਂ ਫਿਰ ਨਾਲ।
ਸੱਚਾਈ ਬਣਾਉਣੀ ਸੀ ਨਾ ਲੌਂਗ ਵਲੌਗ ਲਈ, ਮੈਂ ਸ਼ਾਰਟ ਲਈ ਬਣਾਈ ਜਾ ਰਹੀ ਹਾਂ। ਅੱਛਾ, ਹੁਣ ਇੱਥੇ ਲਿਫਾਫਾ ਚੜਾਉਣਾ ਆਪਾਂ। ਅੱਛਾ, ਜੇ ਮੰਮੀ ਵੀਡੀਓ ਵਲੌਗ ਬਣਾਉਂਦੀ, ਮੰਮੀ ਨੇ ਐ ਬਣਾਉਣਾ ਸੀ। ਬਸ ਡਨ।
ਭਰ ਗਿਆ ਢੋਲ ਸਾਡਾ।
ਡਨ ਸਾਰਾ। ਚਲੋ, 786 ਇੱਕ ਓਮਕਾਰ ਓਮ ਜਿਸਮਿਸੀ ਤੇ ਓਮ
ਸਾਡਾ ਢੋਲ ਭਰ ਗਿਆ ਗਾ। ਪਾਸੇ ਹੋ, ਪਾਸੇ।
ਤੇ ਇੱਕ ਓਮਕਾਰ। ਬਸ ਜਾਵੜਾ। ਚਲੋ bye.
The next morning.
ਇਹ ਜੀ ਆਹ ਇਹਨੇ ਕੜਾਹੀਆ ਇੱਕ ਆਪਦਾ ਭਰ ਕੇ ਕੱਢਿਆ ਇਹਨੇ, ਇਹਦੇ ਡੈਡੀ ਨੇ ਇਹਨੂੰ ਆਹ ਦਿੱਤਾ। ਤੇ ਇਹ ਹੁਣ ਆਪਾਂ ਜੋਖਦੇ ਹਾਂ ਕਿੰਨੀ ਹੋਊਗੀ, ਫਿਰ ਆਪਾਂ ਇਹਨੂੰ ਓਨੇ ਪੈਸੇ ਦੇ ਦਾਂਗੇ। ਹਨੇਰੀ ਨਾਲ ਨਾ ਬਹੁਤ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ ਹਨੇਰੀ ਆਈ, ਵਿਹੜੇ ਦਾ ਬੁਰਾ ਹਾਲ ਹੋਇਆ ਪਿਆ। ਦੇਖੋ ਕਿੰਨੀ ਹਨੇਰੀ ਵਿਚਾਰੇ।
ਤਾਂ ਕਰ।
ਹੁਣ ਆਪਾਂ ਜੋਖਦੇ ਹਾਂ ਇਹਨੂੰ, ਇਹਦੀ ਕਿੰਨੀ ਬਣਦੀ ਹੈ ਕਣਕ।
ਯਾਰ ਮੱਖੀਆਂ ਹੀ ਤੰਗ ਪਤਾ ਨਹੀਂ ਕਰਦੀ। 0।
ਜ਼ੀਰੋ ਬਣੀ, ਜ਼ੀਰੋ। ਇਹਨੂੰ ਐਂ ਜ਼ਿਆਦਾ ਬਣੀ।
8 ਕਿਲੋ।
8 ਕਿੱਲੋ ਹੀ ਬਣੀ ਆ। ਚੱਲ 10 ਕਿੱਲੋ।
10 ਕਿਲੋ, 11 ਕਿਲੋ।
ਕਿੰਨੇ?
ਇੱਧਰ ਵੀ ਦਿਖਾ ਸਾਨੂੰ ਜੀ।
ਆਹ ਦੇਖੋ, ਦੇਖੋ, ਦੇਖੋ ਕਿੰਨੀ ਬਣੀ ਆ।
10
11।
11 ਕਿੱਲੋ ਬਣ ਗਈ।
11 ਕਿਲੋ ਆ।
ਚਲੋ ਜੀ, ਜਿੰਨੇ ਹੁਣ ਇਹਦੇ ਪੈਸੇ ਬਣਦੇ ਆਪਾਂ ਇਹਨੂੰ ਦੇਣਦਾਰ ਆ।
ਹੈਲੋ, ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਵੇ।
ਤੇ ਚੱਕੋ ਆਪਣਾ ਕੜਾਹੀਆ ਜੀ ਖਾਲੀ, ਤੇ ਆਪਾਂ ਲੈ ਕੇ ਚੱਲੀਏ ਅੰਦਰ।
ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਦੱਸਣਾ ਕਿ ਆਪਾਂ ਨੈਕਸਟ ਵਲੌਗ ਕਾਹਦੇ 'ਤੇ ਪਾਈਏ। ਅਤੇ ਤੁਸੀਂ ਵੀ ਦੱਸਿਓ ਕਮੈਂਟਾਂ ਵਿੱਚ ਤੁਸੀਂ ਕੀ ਮਤਲਬ ਕਿ ਆਪਦੇ ਜਵਾਕਾਂ ਨੂੰ ਰੇਣੀ ਦਿੰਦੇ ਹੋ। ਮੇਰੇ ਤਾਂ ਵੈਸੇ ਫਸਟ ਟਾਈਮ ਰੇਣੀ ਸੀਗੀ ਅਤੇ ਮੈਨੂੰ ਵੀ ਰੇਣੀ ਦਾ ਨਹੀਂ ਪਤਾ ਸੀ। ਅੱਜ ਜਿਵੇਂ ਮੈਨੂੰ ਦਿੱਤੀ ਰੇਣੀ, ਮੈਨੂੰ ਉਦੋਂ ਪਤਾ ਲੱਗਿਆ। ਮੈਂ ਕਿਹਾ ਰੇਣੀ ਵੀ ਦਿੰਦੇ ਹੁੰਦੇ ਆ। ਫਿਰ ਮੈਨੂੰ ਤਾਂ ਚਾਅ ਚੜ੍ਹ ਗਿਆ। ਫਿਰ ਮੈਂ ਮੰਮੀ ਲਈ ਹੈ ਨਾ ਅਗਲੇ ਦਿਨ ਚੱਪਲਾਂ ਲਿਆ ਕੇ ਦਿੱਤੀਆਂ ਸੀ। ਮੰਮੀ ਤਾਂ ਘੋਲ ਕਰਦੀ ਰਹਿੰਦੀ ਆ, ਕਹਿੰਦੀ ਲੈ ਆਊਂ, ਲੈ ਆਊਂ ਚੱਪਲਾਂ, ਪਰ ਲਿਆਉਂਦੀ ਹੈ ਨਹੀਂ ਗੀ। ਫਿਰ ਮੈਂ ਕਿਹਾ ਚੱਲ ਮੈਂ ਹੀ ਲੈ ਜਾਂਦੀ, ਨਾਲੇ ਮੰਮੀ ਖੁਸ਼ ਹੋ ਗਈ। ਅਤੇ ਮੰਮੀ ਕਹਿੰਦੀ ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਨੂੰ ਚੱਪਲਾਂ ਲਿਆ ਕੇ ਦਿੱਤੀਆਂ।
ਲੱਗਦੀਆਂ Thank you. ਪਰਮਾਤਮਾ ਇਹੋ ਜਿਹੇ ਜਵਾਕ ਸਭ ਨੂੰ ਦੇਵੇ ਫਿਕਰ ਕਰਨ ਵਾਲੇ। ਮੇਰੇ ਤਿੰਨੇ ਜਵਾਕ ਮੇਰਾ ਬਹੁਤ ਜ਼ਿਆਦਾ ਫਿਕਰ ਕਰਦੇ ਆ, ਮੈਨੂੰ ਬਹੁਤ ਪਿਆਰ ਕਰਦੇ ਆ। Thank you.